ਮਹਾਂਪੁਰ ਸ਼੍ਰੀਮਾਨ ਸੰਤ ਬਾਪੂ ਈਸ਼ਰ ਸਿੰਘ ਦੀ ਰਾੜਾ ਸਾਹ ਵਾਲੇ ਉਹਨਾਂ ਨੇ ਸ਼ਾਮਾਂ ਵੇਲੇ ਨਾ ਜਦੋਂ ਰਾਤ ਨੂੰ ਸੁਖਾਸਣ ਹੋਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਾਂ ਸੁਖਾਸਣ ਵਾਲੇ ਕਮਰੇ ਵਿੱਚ ਸਜਖੰਡ ਚਲੇ ਜਾਣਾ ਦਰਵਾਜ਼ਾ ਅੰਦਰੋਂ ਬੰਦ ਕਰ ਲੈਣਾ ਗੜਵਈ ਨੇ ਬਾਹਰ ਬਹਿ ਜਾਣਾ ਜਿਹੜਾ ਸੇਵਾਦਾਰ ਹੁੰਦਾ ਗੜਵਈ ਬਣਨਾ ਬਹੁਤ ਔਖਾ ਯੋਗਤੋਂ ਗੜਵਈ ਤੋਂ ਬਾਅਦ ਉਹਨੂੰ ਸਿੱਧੀ ਸੰਤ ਦੀ ਪਦਵੀ ਮਿਲ ਸਕਦੀ ਹੈ ਜੇ ਉਹ ਗੜਵਈ ਬਣ ਕੇ ਹੁਕਮ ਪੂਰਾ ਕਮਾ ਲੈ। ਜੇ ਪੂਰਾ ਹੁਕਮ ਨਾ ਕਮਾ ਸਕੇ ਤਾਂ ਸਾਧ ਸੰਗਤ ਸੰਤਮਣ ਨਾ ਤਾਂ ਦੂਰ ਦੀ ਗੱਲੋ ਸੇਵਾਦਾਰ ਵੀ ਨਹੀਂ ਰਹਿਣਾ। ਉਹ ਗੜਵਈ ਨੇ ਬਾਹਰ ਬੈਠੇ ਰਹਿਣਾ 1.5 ਘੰਟੇ 2 ਘੰਟੇ। ਬਾਬਾ ਜੀ ਨੂੰ ਲੱਗ ਜਾਣੇ ਜਦੋਂ ਉਹਨਾਂ ਨੂੰ ਫਿਰ ਬਾਬਾ ਜੀ ਨੂੰ ਬਾਹਰ ਆਕੈਣਾ ਪਏ ਤੁਸੀਂ ਵੀ ਆਰਾਮ ਕਰ ਲਓ ਅਮਰਤ ਵੇਲੇ ਉੱਠਣਾ। ਤਾਂ ਸਾਧ ਸੰਗਤ ਇੱਕ ਦਿਨ ਗੜਬਈ ਦੇ ਮਨ ਚ ਆ ਗਿਆ ਕਿ ਨਾ ਸੱਚਖੰਡ ਵਿੱਚ ਬਾਬਾ ਜੀ ਕੀ ਕਰਦੇ ਨੇ ਨਾਮ ਜਪਦੇ ਨੇ ਬੰਦਗੀ ਕਰਦੇ ਨੇ ਸਿਮਰਨ ਕਰਦੇ ਕੀ ਕਰਦੇ ਮੈਨੂੰ ਤਾਂ ਪਤਾ ਹੋਵੇ ਮੈਨੂੰ ਕਿਵੇਂ ਪਤਾ ਲੱਗੇ ਕਹਿੰਦੇ ਉਹਨੇ ਜਿਹੜਾ ਰੋਸ਼ਨ ਦਾਨ ਛੱਡਿਆ ਹੋਇਆ ਸੀ ਨਾ ਸੱਚਖੰਡ ਨੂੰ ਉਹਦੇ ਵਿੱਚੋਂ ਉਹਨੇ ਵਖੇ ਅੰਦਰ ਤਾਂ ਬਾਬਾ ਜੀ ਸਿਮਰਨ ਨਹੀਂ ਕਰ ਰਹੇ ਬਾਣੀ ਨਹੀਂ ਪੜ ਰਹੇ ਚੌਂਪੜਾ ਨਹੀਂ ਵੱਜਿਆ ਹੋਇਆ ਬੰਦਗੀ ਨਹੀਂ ਕਰ ਰਹੇ ਕੀ ਕਰ ਰਹੇ ਨੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਲੰਗ ਅੱਗੇ ਅਰਦਾਸ ਕਰ ਰਹੇ ਨੇ ਅਰਦਾਸ ਕਰਕੇ ਮੱਥਾ ਟੇਕਣ ਲੱਗੇ ਫਿਰ ਵੀ 15 ਮਿੰਟ 20 ਮਿੰਟ ਉੱਠੇ ਹੀ ਨਹੀਂ ਉਹ ਜਦੋਂ ਵੇਖੇ ਮੱਥਾ ਟੇਕ ਰਹੇ ਨੇ ਜਦੋਂ ਵੇਖੇ ਮੱਥਾ ਡੇਕ ਰਹੇ ਨੇ ਥੋੜੇ ਚਿਰ ਬਾਅਦ ਅੱਧੇ ਘੰਟੇ ਦਾ ਫਿਰ ਵੇਖਿਆ ਰੋਸ਼ਨ ਦਾਨ ਵਿੱਚੋਂ ਫਿਰ ਮੱਥਾ ਟੇਕ ਰਹੇ ਨੇ ਮਨ ਚਾਹਵੇ ਇੰਨਾ ਚਿਰ ਮੱਥਾ ਹੀ ਟੱਕੀ ਜਾਂਦੇ ਮੈਂ ਤਾਂ ਕਿਹਾ ਨਾਮ ਜਪਦੇ ਹੋਣਗੇ ਜਦੋਂ ਡੇਢ-ਦੋ ਘੰਟੇ ਲੰਘ ਗਏ ਤਾਂ ਬਾਬਾ ਜੀ ਬਾਹਰ ਆਏ ਬਾਹਰ ਨਿਕਲੇ ਦਰਵਾਜ਼ਾ ਖੋਲਿਆ ਗੜਬਈ ਬੈਠੇ ਨਾ ਬਾਬਾ ਜੀ ਫਿਰ ਉਹਨੂੰ ਕਹਿੰਦੇ ਭਾਈ ਤੁਸੀਂ ਵੀ ਰਹਿਮ ਕਰ ਲਓ ਸਵੇਰੇ ਫਿਰ ਅੰਮ੍ਰਿਤ ਵੇਲੇ ਉੱਠਣਾ ਆਪਣੀ ਕੁਲੀ ਚ ਚਲੇ ਗਏ ਅਗਲੇ ਦਿਨ ਅੰਮ੍ਰਿਤ ਵਿਲਾ ਹੋਇਆ ਆਪੋ ਆਪਣਾ ਨਿਤਨੇਮ ਨਵਾਇਆ ਜਦੋਂ ਦਿਨ ਚੜ੍ਹੇ ਦਿਵਾਨ ਤੇ ਗਏ ਤੋ ਸੇਵਨ ਅੰਦਰ ਪਿੱਛੇ ਬੈਠਾ ਤਾਂ ਸਾਸਿੰਦਰ ਬੱਬਾ ਜੀ ਮੋਰਲੀ ਸੀਟ ਤੇ ਬੈਠੇ ਮੋਰੇ ਬੈਠੇ ਬੈਠੇ ਫਿਰ ਹੱਸ ਕੇ ਪਤਾ ਕੀ ਬੋਲੇ ਕਹਿੰਦੇ ਕਿਦਾਂ ਵੀ ਰਾਤੀ ਫਿਰ ਵੇਖ ਲਿਆ ਜੋ ਵੇਖਣਾ ਸੀ ਤਾਂ ਪਿੱਛੇ ਬੈਠਿਆ ਰੋਣ ਲੱਗ ਪਿਆ ਕਹੇ ਮਹਾਰਾਜ ਇਹਦਾ ਮਤਲਬ ਤੁਹਾਨੂੰ ਸਭ ਕੁਝ ਪਤਾ ਕਹੇ ਮਹਾਰਾਜ ਗਲਤੀ ਹੋ ਗਈ ਮੇਤ ਕਹਿੰਦੇ ਕਿਦਾਂ ਵੀ ਰਾਤੀ ਫਿਰ ਵੇਖ ਲਿਆ ਜੋ ਵੇਖਣਾ ਸੀ ਰੋਣ ਲੱਗ ਪਿਆ ਕਹਿੰਦੇ ਜੀ ਗਲਤੀ ਹੋ ਗਈ ਮੈਨੂੰ ਤੁਹਾਡੀ ਅਗਿਆਤ ਤੋਂ ਬਿਗੈਰ ਨਹੀਂ ਸੀ ਵਖਣਾ ਚਾਹੀਦਾ ਕਿਉਂਕਿ ਸਾਧੂ ਦੀ ਸਭ ਤੋਂ ਵੱਡੀ ਸੇਵਾ ਹੈ ਬਚਨ ਮੰਨਣਾ। ਹੋਰ ਭਾਂਡੇ ਮੰਜਣੇ ਸਾਧੂ ਦੀ ਕੋਈ ਸੇਵਾ ਨਹੀਂ। ਮੈਂ ਜੀ ਰੋਜ਼ ਉਹਨਾਂ ਦੇ ਝੁੱਠੇ ਭਾਂਡੇ ਮਾਹਿੰਦਾ ਸੀ। ਮੈਂ ਉਹਨਾਂ ਦੇ ਕੱਪੜੇ ਧੋਂਦਾ ਸੀ। ਇਹ ਸੇਵਾ ਬਹੁਤ ਛੋਟੀ ਆ। ਸਭ ਤੋਂ ਵੱਡੀ ਸੇਵਾ ਬਚਨ ਮੰਨਣਾ। ਜਿੱਥੇ ਜੋ ਕਹਿ ਦਿੱਤਾ ਉੱਥੇ ਸਤ ਵਚਨ ਕਰਕੇ ਖੜੋ ਜਾਣਾ। ਤਾਂ ਕਹਿੰਦਾ ਰੋਣ ਲੱਗ ਪਿਆ ਪਿੱਛੇ ਬਹਿ ਕੇ ਕਹਿੰਦਾ ਜੀ ਗਲਤੀ ਹੋ ਗਈ। ਮੈਨੂੰ ਤੂੰ ਤੂੰ ਪੁੱਛ ਕੇ ਵੇਖਣਾ ਚਾਹੀਦਾ ਸੀ। ਕਹਿੰਦਾ ਚੱਲ ਕੋਈ ਗੱਲ ਨਹੀਂ। ਜੋ ਤੂੰ ਵੇਖਣਾ ਸੀ ਵੇਖ ਹੀ ਲਿਆ। ਕਹਿੰਦੇ ਕੋਈ ਸ਼ੰਕਾ ਤੇ ਨਹੀਂ ਮਨ 'ਚ ਕਹਿੰਦੇ ਜੀ ਇੱਕ ਸ਼ੰਕਾ ਆ ਸ਼ੰਕਾ ਇਹ ਐਵੇਂ ਮੇਰੇ ਮਨ ਸੀ ਤੁਸੀਂ ਨਾਮ ਜਪਦੇ ਹੋਮੋਂਗੇ ਅੰਦਰ ਚੌਂਕੜਾ ਮਾਰ ਕੇ ਬੰਦਗੀ ਕਰਦੇ ਹੋਮੋਂਗੇ ਮਾਣੀ ਪੜਦੇ ਹੋਮੋਂਗੇ ਬਾਬਾ ਜੀ ਤੁਸੀਂ ਤਾਂ ਅਰਦਾਸ ਹੀ ਕਰੀ ਗਏ ਜਦੋਂ ਮੈਂ ਵੇਖਿਆ ਉਦੋਂ ਮੱਥਾ ਢੇਕ ਰਿਹਾ ਜਦੋਂ ਮੈਂ ਵੇਖਿਆ ਉਦੋਂ ਮੱਥਾ ਢੇਕ ਰਿਹਾ ਜਦੋਂ ਵੇਖਿਆ ਉਦੋਂ ਤੁਸੀਂ ਮੱਥਾ ਹੀ ਢੇਕ ਰਹਿ ਸਿਰ ਝੁਕਿਆ ਹੋਇਆ ਇੰਨੀ ਵਾਰ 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 ਮੱਥਾ ਕਿਉਂ ਟੱਕਿਆ ਤੇ ਬਾਬਾ ਜੀ ਨੂੰ ਪਤਾ ਕੀ ਕਿਹਾ ਕਹਿੰਦੇ ਭਾਈ ਗੁਰੂ ਨਾਨਕ ਦੇ ਘਰ ਦਾ ਚੋਲਾ ਪਾਇਆ ਹੋਇਆ ਗੁਰੂ ਨਾਨਕ ਦੇ ਘਰ ਦੇ ਗੁੱਲੇ ਨੱਕ ਨੌਕਰ ਬਣੇ ਹੋਏ ਆ ਉਹ ਦਿਨੇ ਸੰਗਤ ਵਿੱਚ ਵਿਚਰਦੇ ਆ ਕਈ ਜਣੇ ਸਾਨੂੰ ਮੱਥਾ ਟੇਕ ਜਾਂਦੇ ਨੇ ਰਾਤੀ ਦੋ ਘੜੀਆਂ ਸੌਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਦੇ ਕੇ ਮੱਥਾ ਟੇਕ ਕੇ ਸੌਂ ਜਾਂਦੇ ਮਹਾਰਾਜ ਤੁਸੀਂ ਜਾਣੋ ਤੁਹਾਡੀ ਸੰਗਤ ਜਾਣੇ ਮੈਂ ਵਿੱਚ ਕੁਝ ਵੀ ਨਹੀਂ ਕਹਿੰਦੇ ਆਪਣੇ ਆਪ ਨੂੰ ਕੱਢ ਲਈ ਮਹਾਰਾਜ ਤੁਸੀਂ ਜਾਣੋ ਤੁਹਾਡੀ ਸੰਗਤ ਜਾਣੇ ਮੈਂ ਵਿੱਚ ਕੁਝ ਵੀ ਨਹੀਂ ਆਪਣੇ ਆਪ ਨੂੰ ਕੱਢ ਲਈਦਾ ਸੰਗਤਾਂ ਦਾ ਟਿੱਕਿਆ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਦੇਈਦਾ ਆਪਣੇ ਕੋਲ ਨਹੀਂ ਕੁਝ ਵੀ ਰੱਖੀਦਾ ਕਹਿੰਦੇ ਅਸੀਂ ਤਾਂ ਉਹਦੇ ਘਰ ਦੇ ਨੌਕਰ ਸਾਧ ਸੰਗਤ ਜਿਵੇਂ ਕਿਸੇ ਨੇ ਆਪਣੀ ਮੰਗੀ ਗੱਡੀ ਤੇ ਡਰਾਈਵਰ ਰੱਖਿਆ ਹੋਵੇ ਡਰਾਈਵਰ ਦਾ ਕੰਮ ਗੱਡੀ ਚਲਾਉਣੀ ਹੈ ਭੰਨ ਤੋੜ ਜਿਹੜੀ ਉਹ ਮਾਲਕ ਦੀ ਹੈ ਮਾਲਕ ਸਰਵਿਸ ਕਰਾਵੇ ਨਾ ਕਰਾਵੇ ਮਾਲਕ ਪੈਸਾ ਖਰਚੇ ਨਾ ਖਰਚੇ ਉਹਨੂੰ ਤੇ ਚਲਾਉਣਾ ਹੈ ਠੀਕ ਰੱਖਣੀ ਸਹੀ ਰੱਖਣੀ ਮਾਲਕ ਦੀ ਮਰਜ਼ੀ ਹੈ ਸਾਧ ਸੰਗਤ ਐਦਾਂ ਜਿਹੜਾ ਸਾਧੂ ਹੈ ਉਹ ਕਰਿੰਦਾ ਬਣ ਕੇ ਕੰਮ ਕਰਦਾ ਹੈ ਸੇਵਕ ਬਣ ਕੇ ਕੰਮ ਕਰਦਾ ਹੈ ਆਪਣੇ ਆਪ ਨੂੰ ਇਹ ਨਹੀਂ ਸ਼ੋਅ ਕਰਦਾ ਕਿ ਮੈਂ ਕਰਦੇ ਹਾਂ ਸਾਧ ਸੰਗਤ ਉਦੋਂ ਫਿਰ ਉਹ ਸਾਧੂ ਦੇ ਕੋਲ ਫਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਉਹਦੀ ਵਡਿਆਈ ਇਕੱਠੀ ਹੋਣ ਲੱਗ ਪੈਂਦੀ ਹੈ